Dainik Savera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਆਮ ਆਦਮੀ ਪਾਰਟੀ ਦੇ ਵਪਾਰ ਵਿੰਗ ਦੇ ਵੱਲੋਂ ਅੱਜ ਲੁਧਿਆਣਾ ਦੇ ਵਿੱਚ ਇੱਕ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਵਪਾਰੀਆਂ ਦੇ ਲਈ ਇੱਕ ਵੱਡੀ ਖੁਸ਼ਖਬਰੀ ਲੈ ਕੇ ਆਏ ਨੇ। ਕੀ ਖੁਸ਼ਖਬਰੀ ਹੈ, ਜ਼ਿਆਦਾ ਗੱਲਬਾਤ ਕਰਾਂਗੇ। ਮੇਰੇ ਨਾਲ ਟ੍ਰੇਡ ਵਿੰਗ ਪੰਜਾਬ ਦੇ ਐਡਵਾਈਜ਼ਰ ਚਿਰਾਗ ਥਾਪੜ ਮੌਜੂਦ ਨੇ। ਥਾਪੜ ਜੀ, ਕਿਹੜੀ ਵੱਡੀ ਖੁਸ਼ਖਬਰੀ ਹੈ ਜਿਹੜੀ ਤੁਸੀਂ ਵਪਾਰੀਆਂ ਦੀ ਲੈ ਕੇ ਆਏ ਹੋ?
ਅੱਜ ਸਰ ਪੰਜਾਬ ਸਰਕਾਰ ਨੇ ਪੰਜਾਬ ਦੇ ਵਪਾਰੀਆਂ ਲਈ ਇੱਕ ਬਹੁਤ ਵੱਡੀ ਖੁਸ਼ਖਬਰੀ ਦਿੱਤੀ ਹੈ, ਜਿਹਦਾ ਨਾਮ ਹੈ O T S one time settlement. Sir, ਇਹਦੇ ਰਿਗਾਰਡਿੰਗ ਤਕਰੀਬਨ ਵੀਹ ਹਜ਼ਾਰ ਉਨਤਾਲੀ ਵਪਾਰੀ ਨੇ ਜਿਨ੍ਹਾਂ ਦਾ ਕਰੋੜਾਂ ਰੁਪਏ ਦਾ ਜਿਹੜਾ G S T ਹੈ, ਉਹਨਾਂ ਨੇ ਸਰਕਾਰ ਨੂੰ ਪੇ ਨਹੀਂ ਕੀਤਾ। ਨੋਟਿਸ ਵੀ ਜਾ ਚੁੱਕੇ ਆ, ਬੜਾ ਕੁਝ ਹੋ ਚੁੱਕਾ, ਪਰ ਉਹਨਾਂ ਨੇ ਪੇ ਨਹੀਂ ਕੀਤਾ। ਤੇ ਪਿਛਲੇ ਮਹੀਨੇ ਜਿਹੜੀ ਸਾਡੇ ਫਾਈਨਾਂਸ ਮਿਨਿਸਟਰ ਜੀ ਦੀ ਮੀਟਿੰਗ ਹੋਈ ਸੀਗੀ, ਉਹਦੇ ਵਿੱਚ ਸਾਡੇ ਚੇਅਰਮੈਨ ਨੇ ਅਨਿਲ ਠਾਕੁਰ ਜੀ, ਉਹਨਾਂ ਨੇ ਇਹ ਮੁੱਦਾ ਰੱਖਿਆ ਕਿ ਅਸੀਂ ਸਰਕਾਰੀ ਜਿਹੜੇ ਸਹੂਲਤ ਜਿਹੜੀ ਹੈ ਉਹ ਹੁੰਗਾਰਾ ਦਈਏ ਬਿਜ਼ਨਸਮੈਨ ਨੂੰ। ਉਹਦੇ ਤਹਿਤ ਉਹਨਾਂ ਨੇ ਇੱਕ ਬੜੀ ਅੱਛੀ ਸਕੀਮ ਲਾਂਚ ਕੀਤੀ ਹੈ। ਉਸ ਸਕੀਮ ਦੇ ਤਹਿਤ ਇੱਕ ਕਰੋੜ ਤੱਕ ਜਿਨ੍ਹਾਂ ਨੇ ਬਕਾਇਦਾ ਦੇਣਾ ਹੈ, ਉਹਦੇ ਉੱਪਰ ਪਹਿਲਾਂ ਤਾਂ ਜੁਰਮਾਨਾ ਲੱਗਿਆ ਹੋਇਆ ਸੀਗਾ, ਉਹ ਜੁਰਮਾਨਾ ਸੌ ਪਰਸੈਂਟ ਸੌ ਫੀਸਦੀ ਮਾਫ ਕੀਤਾ ਜਾਂਦਾ। ਦੂਜੇ ਨੰਬਰ ਤੇ ਜੇ ਇੱਕ ਕਰੋੜ ਕਿਸੇ ਨੇ ਦੇਣਾ ਸੀ, ਉਹਦਾ ਪੰਜਾਹ ਪਰਸੈਂਟ ਵੀ ਪੰਜਾਬ ਸਰਕਾਰ ਮਾਫ ਕਰਦੀ ਹੈ। ਇਹ ਸਹੂਲਤ ਵੀਹ ਹਜ਼ਾਰ ਤੋਂ ਉੱਪਰ ਜਿਹੜਾ ਵਪਾਰੀ ਹੈ ਉਹਨਾਂ ਨੂੰ ਦਿੱਤੀ ਜਾਏਗੀ।
ਸਰ, ਇਹਦੇ ਵਿੱਚ ਕਿਹੜੇ ਕਿਹੜੇ ਵਪਾਰੀ ਨੇ ਵਰਗ ਆ ਜਾਂਦੇ ਨੇ ਇਹਦੇ ਵਿੱਚ ਸ਼ਾਮਲ ਨੇ ਇਹਦੇ ਵਿੱਚ?
ਇਹਦੇ ਵਿੱਚ ਸਰ ਮਲਟੀਪਲ ਹੈ, ਮੈਂ ਤੁਹਾਨੂੰ ਜਾਂਦੇ ਹੋਏ ਪ੍ਰੈਸ ਨੋਟ ਦਊਂਗਾ। ਮਲਟੀਪਲ ਵਪਾਰੀ ਨੇ ਸਾਡੇ ਕੋਲ, ਤਕਰੀਬਨ ਵੀਹ ਹਜ਼ਾਰ ਤੋਂ ਉੱਪਰ ਵਪਾਰੀ ਦੀ ਲਿਸਟ ਹੈ, ਪਿਛਲੇ ਜਿਹੜੇ ਕਾਫੀ ਸਾਲਾਂ ਤੋਂ ਜਿਨ੍ਹਾਂ ਨੇ ਜਿਹੜਾ G S T ਹੈ ਉਹ ਸਰਕਾਰ ਨੂੰ ਪੇ ਨਹੀਂ ਕੀਤਾ। ਹੁਣ ਅਸੀਂ ਨਹੀਂ ਚਾਹੁੰਦੇ ਪੁਰਾਣੀ ਸਰਕਾਰਾਂ ਵਾਂਗੂ ਕਿ ਉਹਨਾਂ ਦੀ ਪ੍ਰਾਪਰਟੀਆਂ ਕੁਰਕੀ ਹੋਣ, ਕੱਲ੍ਹ ਨੂੰ ਹੋਰ ਚੀਜ਼ਾਂ ਹੋਣ। ਅਸੀਂ ਨਹੀਂ ਚਾਹੁੰਦੇ। ਜਿੰਨੇ ਜੋਗੀ ਹੈ ਸਰਕਾਰ ਉਹਨਾਂ ਨੂੰ ਸਹੂਲਤਾਂ ਦੇਣਾ ਚਾਹੁੰਦੀ ਹੈ। ਉਸ ਦੇ ਤਹਿਤ ਅਸੀਂ ਪੰਜਾਹ ਪਰਸੈਂਟ ਉਹਨਾਂ ਦਾ ਜੁਰਮਾ ਜਿਹੜਾ ਆਫ ਕਰਦੇ ਹਾਂ ਉਹਨਾਂ ਦਾ ਬਕਾਇਆ, ਔਰ ਸੌ ਪਰਸੈਂਟ ਜਿਹੜਾ ਉਹਨਾਂ ਦਾ ਜੁਰਮਾਨਾ ਹੈ ਉਹ ਪੰਜਾਬ ਸਰਕਾਰ ਵੱਲੋਂ ਮਾਫ ਕੀਤਾ ਜਾਂਦਾ ਹੈ। ਇੱਕ ਅਕਤੂਬਰ ਤੋਂ ਲੈ ਕੇ ਬਾਰਾਂ ਦਸੰਬਰ ਤੱਕ ਇਹ ਸਕੀਮ ਚੱਲੂਗੀ। ਮੈਂ ਸਾਰੇ ਪੰਜਾਬ ਦੇ ਵਪਾਰੀ ਭਰਾਵਾਂ ਨੂੰ ਇਹ ਸੁਨੇਹਾ ਦਿੰਦਾ ਕਿ ਤੁਸੀਂ ਇਸ ਸਕੀਮ ਦਾ ਲਾਭ ਜ਼ਰੂਰ ਉਠਾਓ।
ਤੇ ਲਾਹਾ ਕਿਵੇਂ ਲੈ ਸਕਦੇ ਨੇ ਇਸ ਸਕੀਮ ਦਾ ਵਪਾਰੀ ਲੋਕ?
ਇਹਦੇ ਲਈ ਸਾਡਾ ਟ੍ਰੇਡ ਵਿੰਗ ਬਣਿਆ। ਸਾਡੇ ਟ੍ਰੇਡ ਵਿੰਗ ਦੇ ਅੱਜ ਜਿਹੜੀ G S T ਦੀ ਮੀਟਿੰਗ ਹੋਈ ਹੈ ਸਾਡੀ, ਉਹਦੇ ਸਾਨੂੰ ਸੰਪਰਕ ਕਰ ਸਕਦੇ ਹੋ ਤੁਸੀਂ। ਤੁਸੀਂ G S T ਜਿਹੜੇ ਡਿਪਾਰਟਮੈਂਟ ਦੇ ਅਫਸਰ ਨੇ, ਇਹ ਨੋਟੀਫਿਕੇਸ਼ਨ ਉਹਨਾਂ ਕੋਲ ਜਾ ਚੁੱਕੀ ਹੈ, ਉਹ ਉੱਥੇ ਦਫ਼ਤਰ ਦੇ ਵਿੱਚ ਜਾਣ, ਜਾ ਕੇ ਜਿਹੜੀ ਹੈ ਸਕੀਮ ਹੈ ਦਾ ਫਾਇਦਾ ਲੈਣ। ਜੇ ਕਿਤੇ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਦਿੱਕਤ ਆਉਂਦੀ ਹੈ, ਤੁਸੀਂ ਸਾਨੂੰ ਯਾਦ ਕਰੋ। ਮੈਂ ਇਸ ਜਿਹੜਾ ਕਮਿਸ਼ਨ ਦੇ ਵਿੱਚ ਮੈਂ ਠਾਕੁਰ ਸਾਹਿਬ ਦਾ ਐਡਵਾਈਜ਼ਰ ਹਾਂ, ਮੇਰਾ ਨਾਮ ਚਿਰਾਗ ਥਾਪਰ ਹੈ। ਔਰ ਜੇ ਤੁਹਾਨੂੰ ਕੋਈ ਅਫਸਰ ਵੀ ਖਰਾਬ ਕਰਦਾ ਹੈ, ਅਸੀਂ ਤਾਂ ਵੀ ਤੁਹਾਡੇ ਨਾਲ ਖੜੇ ਹਾਂ, ਕਿਉਂਕਿ ਸਰ ਜਿਹੜਾ ਸਾਡੀ ਕਮਿਸ਼ਨ ਹੈ, ਜਿਹੜਾ ਸਾਡਾ ਟ੍ਰੇਡ ਸੈੱਲ ਹੈ, ਇਹ ਇੱਕ ਬ੍ਰਿਜ ਦਾ ਕੰਮ ਕਰ ਰਿਹਾ ਸਰਕਾਰ ਔਰ ਵਪਾਰੀ ਦੇ ਵਿੱਚ, ਤਾਂ ਕਿ ਕੋਈ ਵੀ ਬੰਦਾ ਚਾਹੇ, ਆਪਾਂ ਅੱਜ ਕੱਲ੍ਹ ਸੁਣਨ ਨੂੰ ਮਿਲਦਾ ਨਾ, ਫਲਾਣਾ ਬੰਦਾ ਇਸ ਕੰਮ ਕਰਨ ਦੇ ਪੈਸੇ ਮੰਗਦਾ ਸੀ, ਕੁਝ ਮੰਗਦਾ ਸੀ। ਤੁਹਾਨੂੰ ਇੱਦਾਂ ਦੀ ਕੋਈ ਵੀ ਦਿੱਕਤ ਆਉਂਦੀ ਹੈ, ਅਸੀਂ ਹਾਜ਼ਰ ਹਾਂ, ਸਾਨੂੰ ਸੰਪਰਕ ਕਰੋ, ਤੁਹਾਨੂੰ ਕੋਈ ਦਿੱਕਤ ਅਸੀਂ ਨਹੀਂ ਆਉਣ ਦੇਵਾਂਗੇ।
ਸਰ, ਤੁਸੀਂ ਕਿਹਾ ਵਪਾਰੀਆਂ ਦੇ ਲਈ ਦਿੱਕਤਾਂ ਬਹੁਤ ਆਉਂਦੀਆਂ, ਅਸੀਂ ਬ੍ਰਿਜ ਦਾ ਕੰਮ ਕਰ ਰਹੇ ਹਾਂ। ਹੁਣ ਤੱਕ ਕਿਹੜੀਆਂ ਐਸੀਆਂ ਸਮੱਸਿਆਵਾਂ ਸੀ ਜਿਹੜੀਆਂ ਵਪਾਰੀਆਂ ਨੂੰ ਫੇਸ ਕਰਨੀਆਂ ਪੈਂਦੀਆਂ ਸੀ ਜਾਂ ਫਿਰ ਤੁਹਾਡੀ ਸਰਕਾਰ ਆਉਣ ਤੋਂ ਬਾਅਦ ਉਹ ਖਤਮ ਹੋਈਆਂ ਨੇ?
ਦੇਖੋ, ਜਿੱਦਾਂ ਮੈਂ G S T commission ਦੇ ਵਿੱਚ ਹਾਂ ਠਾਕੁਰ ਸਾਹਿਬ ਨਾਲ, ਮੈਂ G S T ਦੀ ਗੱਲ ਕਰੂੰਗਾ। ਸਾਡਾ ਤੁਹਾਨੂੰ ਜਾਣ ਕੇ ਸਰ ਬੜੀ ਖੁਸ਼ੀ ਹੋਊਗੀ, ਸਾਢੇ ਬਿਆਲੀ ਪਰਸੈਂਟ G S T ਦੀ ਗਰੋਥ ਹੋਈ ਹੈ ਪੰਜਾਬ ਦੇ ਵਿੱਚ।
ਅੱਜ ਤੱਕ ਇਹ ਰਿਕਾਰਡ ਹੈ, ਪਹਿਲਾਂ ਪੰਜਾਬ 'ਚ ਇੰਨੀ ਗਰੋਥ ਨਹੀਂ ਹੋਈ ਸੀਗੀ। ਇਹ G S T ਜਿਹੜਾ ਕਮਿਸ਼ਨ ਬਣਾਇਆ ਨਾ, ਪਹਿਲਾਂ ਇੱਕ ਬੋਰਡ ਹੁੰਦਾ ਸੀਗਾ ਜਿਸ 'ਚ ਧਿਆਨ ਦਿੱਤਾ ਜਾਂਦਾ ਸੀਗਾ। ਸਾਡੇ ਮਾਨ ਸਾਹਿਬ ਦੀ ਦੋ ਹਜ਼ਾਰ ਬਾਈ 'ਚ ਸਰਕਾਰ ਆਈ, ਇਹਨਾਂ ਨੇ ਇਹਦਾ G S T ਦਾ ਕਮਿਸ਼ਨ ਬਣਾਈ ਗਈ, ਐਕਸਾਈਜ਼ ਐਂਡ ਟੈਕਸੇਸ਼ਨ ਡਿਪਾਰਟਮੈਂਟ ਬਣਾਏਗਾ। ਟ੍ਰੇਡ ਦੀ ਕਮਿਸ਼ਨ ਬਣਾਉਣ ਤੋਂ ਬਾਅਦ ਠਾਕੁਰ ਸਾਹਿਬ ਨੇ ਪੂਰੇ ਪੰਜਾਬ ਦੇ ਵਿੱਚ ਇੰਨੀ ਜ਼ਬਰਦਸਤ ਵਰਕਿੰਗ ਕੀਤੀ, ਅੱਜ ਹਰ ਪੰਜਾਬ ਦਾ ਵਪਾਰੀ ਸਾਡੀ ਵਰਕਿੰਗ ਤੋਂ ਖੁਸ਼ ਹੈ। ਹਰ ਸ਼ਹਿਰ ਦੇ ਵਿੱਚ ਜਿੱਥੇ ਪੰਜ ਸਾਲ 'ਚ ਇੱਕ ਮੀਟਿੰਗ ਹੁੰਦੀ ਸੀ, ਇੱਥੇ ਹਰ ਤਿੰਨ ਮਹੀਨਿਆਂ ਦੇ ਵਿੱਚ ਹਰ ਸ਼ਹਿਰ ਦੇ ਵਿੱਚ ਔਨ ਰਿਕਾਰਡ ਸਾਡੀ ਜਿਹੜੀ ਟੀਮ ਉਹਨਾਂ ਨੇ ਮੀਟਿੰਗ ਕੀਤੀ ਹੈ, ਵਪਾਰੀ ਦੀ ਮੁਸ਼ਕਲਾਂ ਸੁਣੀਆਂ ਵੀ ਹੈ, ਉਹਨਾਂ ਨੂੰ ਹੱਲ ਵੀ ਕਰਵਾਇਆ।
ਸੋ ਵਪਾਰੀਆਂ ਦੇ ਵਿੱਚ ਮੀਟਿੰਗਾਂ ਤੁਸੀਂ ਕਹਿ ਰਹੇ ਹੋ ਲਗਾਤਾਰ ਹੋਈਆਂ ਤਿੰਨ ਤਿੰਨ ਮਹੀਨੇ ਬਾਅਦ, ਵਪਾਰੀਆਂ ਦੇ ਵਿੱਚ ਅਵੇਅਰਨੈਸ ਕਿੱਦਾਂ ਦੀ ਦੇਖਣ ਨੂੰ ਮਿਲ ਰਹੀ ਹੈ ਹੁਣ?
ਵਪਾਰੀ ਪਹਿਲਾਂ ਨਾਲੋਂ ਅਵੇਅਰਨੈਸ ਇਹ ਦੇਖਣ ਨੂੰ ਮਿਲ ਰਹੀ ਹੈ, ਅਸੀਂ ਜਿਹੜੇ ਵਿੱਚ ਜਿਹੜੇ ਵਿਚੋਲੀਏ ਸੀਗੇ ਨਾ, ਅਸੀਂ ਉਹ ਖਤਮ ਕਰਨ ਦਾ ਕੰਮ ਕੀਤਾ। ਸਭ ਤੋਂ ਪਹਿਲਾਂ ਵਪਾਰੀ ਨੂੰ ਕੋਈ ਦਿੱਕਤ ਆਣੀ, ਉਹਨਾਂ ਨੇ ਫਲਾਣਾ ਬੰਦਾ ਫੜ ਲੈਣਾ ਜੀ, ਆਹ ਬੰਦਾ ਵਿੱਚ ਪਾ ਲਿਆ ਜੀ, ਇਹ ਬੰਦਾ ਜਿਹੜਾ ਕੰਮ ਕਰ ਰਿਹਾ ਸੀ ਉਹ ਖਤਮ ਕਰਤਾ। ਅਸੀਂ ਕਿਹਾ ਸਿੱਧਾ ਆਫਿਸ ਦੇ ਵਿੱਚ ਜਾਓ, ਤੁਸੀਂ G S T ਨੂੰ, ਐਕਸਾਈਜ਼ ਟੈਕਸੇਸ਼ਨ ਨੂੰ ਹਊਆ ਨਾ ਬਣਾਓ, ਇਹ ਤੁਹਾਡੀ ਸਹੂਲਤਾਂ ਲਈ ਸਰਕਾਰਾਂ ਨੇ ਬਣਾਇਆ ਗਿਆ। ਤੁਸੀਂ ਇਹਨੂੰ ਹਊਆ ਨਾ ਬਣਾਉਂਦੇ ਹੋਏ ਤੁਸੀਂ ਪਹੁੰਚ ਕਰੋ ਅਫਸਰਾਂ ਤੱਕ। ਉਸ ਤੋਂ ਬਾਅਦ ਕੋਈ ਵੀ ਅਫਸਰ ਕੋਈ ਵੀ ਤੁਹਾਡੇ ਨਾਲ ਗਲਤ ਮਿਸਬੀਹੇਵ ਵੀ ਕਰਦਾ ਹੈ ਜਾਂ ਕੋਈ ਪੈਸੇ ਮੰਗਦਾ ਹੈ, ਤਾਂ ਸਾਨੂੰ ਤੁਸੀਂ ਉਹਦਾ ਸਬੂਤ ਭੇਜੋ, ਤੁਹਾਡਾ ਨਾਮ ਵੀ ਗੁਪਤ ਰੱਖਿਆ ਜਾਊਗਾ ਔਰ ਉਸ ਅਫਸਰ ਤੇ ਕਾਰਵਾਈ ਵੀ ਹੋਈ ਜਾਊਗੀ। ਔਰ ਤੁਸੀਂ ਦੇਖਿਆ ਹੋਣਾ ਕਿ ਬੜੇ ਤਗੜੇ ਤਗੜੇ, ਬੜੇ ਵੱਡੇ ਵੱਡੇ ਮਗਰਮੱਛਾਂ ਤੱਕ ਵੀ ਫੜੇ ਗਏ ਆ। ਪੰਜਾਬ ਸਰਕਾਰ ਨੇ ਕਾਰਵਾਈ ਕੀਤੀ ਹੈ, ਕਿਸੇ ਨੂੰ ਨਹੀਂ ਛੱਡਿਆ।
ਤਾਂ ਬਿਲਕੁਲ ਇਹ ਸਨ ਵ- ਵਪਾਰ ਵਿੰਗ ਦੇ ਐਡਵਾਈਜ਼ਰ, ਜਿਨ੍ਹਾਂ ਦੇ ਵੱਲੋਂ ਅੱਜ ਲੁਧਿਆਣਾ ਦੇ ਵਿੱਚ ਇੱਕ ਅਹਿਮ ਮੀਟਿੰਗ ਕੀਤੀ ਗਈ ਹੈ। ਜਿਨ੍ਹਾਂ ਦਾ G S T pending ਹੈ ਲੱਖਾਂ ਕਰੋੜਾਂ ਰੁਪਏ ਦਾ, ਤਾਂ ਉਹਨਾਂ ਦੇ ਲਈ ਇੱਕ O T S scheme ਹੈ ਸਰਕਾਰ ਦੇ ਵੱਲੋਂ ਲਿਆਂਦੀ ਗਈ ਹੈ, ਵਨ ਟਾਈਮ ਸੈਟਲਮੈਂਟ। ਇਸ ਦੇ ਵਿਚਕਾਰ ਜੇਕਰ ਕਿਸੇ ਨੂੰ ਪੈਨਲਟੀ ਹੈ, ਚਾਹੇ ਉਹ ਪੱਚੀ ਲੱਖ ਦੀ ਹੈ, ਤੀਹ ਲੱਖ ਦੀ, ਉਹ ਤਾਂ ਮਾਫ ਹੋਏਗੀ, ਬਲਕਿ ਜਿਹੜਾ ਜਿਹਨਾਂ ਦਾ G S T ਦਾ ਜਿਹੜਾ ਜੁਰਮਾਨਾ ਲੱਗਿਆ, ਟੈਕਸ ਲੱਗਿਆ, ਉਹ ਵੀ ਪੰਜਾਹ ਪਰਸੈਂਟ ਜਿਹੜਾ ਡਿਸਕਾਊਂਟ ਦੇ ਉੱਤੇ ਉਹਨਾਂ ਦਾ ਜਿਹੜਾ ਕਿ ਸੈਟਲਮੈਂਟ ਹੈ ਉਹ ਕੀਤੀ ਜਾਵੇਗੀ। ਤਾਂ ਇਸ ਦੇ ਨਾਲ ਸਿੱਧੇ ਤੌਰ ਤੇ ਹਜ਼ਾਰਾਂ ਵਪਾਰੀਆਂ ਨੂੰ ਫਾਇਦਾ ਹੁੰਦਾ ਹੋਇਆ ਨਜ਼ਰ ਆਵੇਗਾ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਪਾਲ, Dainik Savera, ਲੁਧਿਆਣਾ। Dainik Savera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਆਮ ਆਦਮੀ ਪਾਰਟੀ ਦੇ ਵਪਾਰ ਵਿੰਗ ਦੇ ਵੱਲੋਂ ਅੱਜ ਲੁਧਿਆਣਾ ਦੇ ਵਿੱਚ ਇੱਕ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਵਪਾਰੀਆਂ ਦੇ ਲਈ ਇੱਕ ਵੱਡੀ ਖੁਸ਼ਖਬਰੀ ਲੈ ਕੇ ਆਏ ਨੇ। ਕੀ ਖੁਸ਼ਖਬਰੀ ਹੈ, ਜ਼ਿਆਦਾ ਗੱਲਬਾਤ ਕਰਾਂਗੇ। ਮੇਰੇ ਨਾਲ ਟ੍ਰੇਡ ਵਿੰਗ ਪੰਜਾਬ ਦੇ ਐਡਵਾਈਜ਼ਰ ਚਿਰਾਗ ਥਾਪੜੀ ਮੌਜੂਦ ਨੇ। ਥਾਪੜ ਜੀ, ਕਿਹੜੀ ਵੱਡੀ ਖੁਸ਼ਖਬਰੀ ਹੈ ਜਿਹੜੀ ਤੁਸੀਂ ਵਪਾਰੀਆਂ ਦੀ ਲੈ ਕੇ ਆਏ ਹੋ?
ਅੱਜ ਸਰ ਪੰਜਾਬ ਸਰਕਾਰ ਨੇ ਪੰਜਾਬ ਦੇ ਵਪਾਰੀਆਂ ਲਈ ਇੱਕ ਬਹੁਤ ਵੱਡੀ ਖੁਸ਼ਖਬਰੀ ਦਿੱਤੀ ਹੈ, ਜਿਹਦਾ ਨਾਮ ਹੈ O T S one time settlement. Sir, ਇਹਦੇ ਰਿਗਾਰਡਿੰਗ ਤਕਰੀਬਨ ਵੀਹ ਹਜ਼ਾਰ ਉਨਤਾਲੀ ਵਪਾਰੀ ਨੇ ਜਿਨ੍ਹਾਂ ਦਾ ਕਰੋੜਾਂ ਰੁਪਏ ਦਾ ਜਿਹੜਾ G S T ਹੈ, ਉਹਨਾਂ ਨੇ ਸਰਕਾਰ ਨੂੰ ਪੇ ਨਹੀਂ ਕੀਤਾ। ਨੋਟਿਸ ਵੀ ਜਾ ਚੁੱਕੇ ਆ, ਬੜਾ ਕੁਝ ਹੋ ਚੁੱਕਾ, ਪਰ ਉਹਨਾਂ ਨੇ ਪੇ ਨਹੀਂ ਕੀਤਾ। ਤੇ ਪਿਛਲੇ ਮਹੀਨੇ ਜਿਹੜੀ ਸਾਡੇ ਫਾਈਨਾਂਸ ਮਿਨਿਸਟਰ ਜੀ ਦੀ ਮੀਟਿੰਗ ਹੋਈ ਸੀਗੀ, ਉਹਦੇ ਵਿੱਚ ਸਾਡੇ ਚੇਅਰਮੈਨ ਨੇ ਅਨਿਲ ਠਾਕੁਰ ਜੀ, ਉਹਨਾਂ ਨੇ ਇਹ ਮੁੱਦਾ ਰੱਖਿਆ ਕਿ ਅਸੀਂ ਸਰਕਾਰੀ ਜਿਹੜੇ ਸਹੂਲਤ ਜਿਹੜੀ ਹੈ ਉਹ ਹੁੰਗਾਰਾ ਦਈਏ ਬਿਜ਼ਨਸਮੈਨ ਨੂੰ। ਉਹਦੇ ਤਹਿਤ ਉਹਨਾਂ ਨੇ ਇੱਕ ਬੜੀ ਅੱਛੀ ਸਕੀਮ ਲਾਂਚ ਕੀਤੀ ਹੈ। ਉਸ ਸਕੀਮ ਦੇ ਤਹਿਤ ਇੱਕ ਕਰੋੜ ਤੱਕ ਜਿਨ੍ਹਾਂ ਨੇ ਬਕਾਇਦਾ ਦੇਣਾ ਹੈ, ਉਹਦੇ ਉੱਪਰ ਪਹਿਲਾਂ ਤਾਂ ਜੁਰਮਾਨਾ ਲੱਗਿਆ ਹੋਇਆ ਸੀਗਾ, ਉਹ ਜੁਰਮਾਨਾ ਸੌ ਪਰਸੈਂਟ ਸੌ ਫੀਸਦੀ ਮਾਫ ਕੀਤਾ ਜਾਂਦਾ।
ਦੂਜੇ ਨੰਬਰ ਤੇ ਜੇ ਇੱਕ ਕਰੋੜ ਕਿਸੇ ਨੂੰ ਦੇਣਾ ਸੀ, ਉਹਦਾ ਪੰਜਾਹ ਪਰਸੈਂਟ ਵੀ ਪੰਜਾਬ ਸਰਕਾਰ ਮਾਫ ਕਰਦੀ ਹੈ। ਇਹ ਸਹੂਲਤ ਵੀਹ ਹਜ਼ਾਰ ਤੋਂ ਉੱਪਰ ਜਿਹੜਾ ਵਪਾਰੀ ਹੈ, ਉਹਨਾਂ ਨੂੰ ਦਿੱਤੀ ਜਾਏਗੀ।
ਸਰ, ਇਹਦੇ ਵਿੱਚ ਕਿਹੜੇ ਕਿਹੜੇ ਵਪਾਰੀ ਨੇ ਵਰਗ ਆ ਜਾਂਦੇ ਨੇ ਇਹਦੇ ਵਿੱਚ ਸ਼ਾਮਲ ਨੇ ਇਹਦੇ ਵਿੱਚ?
ਇਹਦੇ ਵਿੱਚ ਸਰ ਮਲਟੀਪਲ ਹੈ, ਮੈਂ ਤੁਹਾਨੂੰ ਜਾਂਦੇ ਹੋਏ ਪ੍ਰੈਸ ਨੋਟ ਦਊਂਗਾ। ਮਲਟੀਪਲ ਵਪਾਰੀ ਨੇ ਸਾਡੇ ਕੋਲ, ਤਕਰੀਬਨ ਵੀਹ ਹਜ਼ਾਰ ਤੋਂ ਉੱਪਰ ਵਪਾਰੀ ਦੀ ਲਿਸਟ ਹੈ, ਪਿਛਲੇ ਜਿਹੜੇ ਕਾਫੀ ਸਾਲਾਂ ਤੋਂ ਜਿਨ੍ਹਾਂ ਨੇ ਜਿਹੜਾ G S T ਹੈ ਉਹ ਸਰਕਾਰ ਨੂੰ ਪੇ ਨਹੀਂ ਕੀਤਾ। ਹੁਣ ਅਸੀਂ ਨਹੀਂ ਚਾਹੁੰਦੇ ਪੁਰਾਣੀ ਸਰਕਾਰਾਂ ਵਾਂਗੂ ਕਿ ਉਹਨਾਂ ਦੀ ਪ੍ਰਾਪਰਟੀਆਂ ਕੁਰਕੀ ਹੋਣ, ਕੱਲ੍ਹ ਨੂੰ ਹੋਰ ਚੀਜ਼ਾਂ ਹੋਣ। ਅਸੀਂ ਨਹੀਂ ਚਾਹੁੰਦੇ। ਜਿੰਨੇ ਜੋਗੀ ਹੈ, ਸਰਕਾਰ ਉਹਨਾਂ ਨੂੰ ਸਹੂਲਤਾਂ ਦੇਣਾ ਚਾਹੁੰਦੀ ਹੈ। ਉਸ ਦੇ ਤਹਿਤ ਅਸੀਂ ਪੰਜਾਹ ਪਰਸੈਂਟ ਉਹਨਾਂ ਦਾ ਜੁਰਮਾ ਜਿਹੜਾ ਆਫ ਕਰਦੇ ਹਾਂ ਉਹਨਾਂ ਦਾ ਬਕਾਇਆ, ਔਰ ਸੌ ਪਰਸੈਂਟ ਜਿਹੜਾ ਉਹਨਾਂ ਦਾ ਜੁਰਮਾਨਾ ਹੈ ਉਹ ਪੰਜਾਬ ਸਰਕਾਰ ਵੱਲੋਂ ਮਾਫ ਕੀਤਾ ਜਾਂਦਾ ਹੈ। ਇੱਕ ਅਕਤੂਬਰ ਤੋਂ ਲੈ ਕੇ ਬਾਰਾਂ ਦਸੰਬਰ ਤੱਕ ਇਹ ਸਕੀਮ ਚੱਲੂਗੀ। ਮੈਂ ਸਾਰੇ ਪੰਜਾਬ ਦੇ ਵਪਾਰੀ ਭਰਾਵਾਂ ਨੂੰ ਇਹ ਸੁਨੇਹਾ ਦਿੰਦਾ ਕਿ ਤੁਸੀਂ ਇਸ ਸਕੀਮ ਦਾ ਲਾਭ ਜ਼ਰੂਰ ਉਠਾਓ।
ਤੇ ਲਾਹਾ ਕਿਵੇਂ ਲੈ ਸਕਦੇ ਨੇ ਇਸ ਸਕੀਮ ਦਾ ਵਪਾਰੀ ਲੋਕ?
ਇਹਦੇ ਲਈ ਸਾਡਾ ਟ੍ਰੇਡ ਵਿੰਗ ਬਣਿਆ। ਸਾਡੇ ਟ੍ਰੇਡ ਵਿੰਗ ਦੇ ਅੱਜ ਜਿਹੜੀ G S T ਦੀ ਮੀਟਿੰਗ ਹੋਈ ਹੈ ਸਾਡੀ, ਉਹਦੇ ਸਾਨੂੰ ਸੰਪਰਕ ਕਰ ਸਕਦੇ ਹੋ ਤੁਸੀਂ। ਤੁਸੀਂ G S T ਜਿਹੜੇ ਡਿਪਾਰਟਮੈਂਟ ਦੇ ਅਫਸਰ ਨੇ, ਇਹ ਨੋਟੀਫਿਕੇਸ਼ਨ ਉਹਨਾਂ ਕੋਲ ਜਾ ਚੁੱਕੀ ਹੈ। ਉਹ ਉੱਥੇ ਦਫ਼ਤਰ ਦੇ ਵਿੱਚ ਜਾਣ, ਜਾ ਕੇ ਜਿਹੜੀ ਹੈ ਸਕੀਮ ਹੈ ਦਾ ਫਾਇਦਾ ਲੈਣ। ਜੇ ਕਿਤੇ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਦਿੱਕਤ ਆਉਂਦੀ ਹੈ, ਤੁਸੀਂ ਸਾਨੂੰ ਯਾਦ ਕਰੋ। ਮੈਂ ਇਸ ਜਿਹੜਾ ਕਮਿਸ਼ਨ ਦੇ ਵਿੱਚ ਮੈਂ ਠਾਕੁਰ ਸਾਹਿਬ ਦਾ ਐਡਵਾਈਜ਼ਰ ਹਾਂ, ਮੇਰਾ ਨਾਮ ਚਿਰਾਗ ਥਾਪਰ ਹੈ। ਔਰ ਜੇ ਤੁਹਾਨੂੰ ਕੋਈ ਅਫਸਰ ਵੀ ਖਰਾਬ ਕਰਦਾ ਹੈ, ਅਸੀਂ ਤਾਂ ਵੀ ਤੁਹਾਡੇ ਨਾਲ ਖੜੇ ਹਾਂ, ਕਿਉਂਕਿ ਸਰ ਜਿਹੜਾ ਸਾਡੀ ਕਮਿਸ਼ਨ ਹੈ, ਜਿਹੜਾ ਸਾਡਾ ਟ੍ਰੇਡ ਸੈੱਲ ਹੈ, ਇਹ ਇੱਕ ਬ੍ਰਿਜ ਦਾ ਕੰਮ ਕਰ ਰਿਹਾ ਸਰਕਾਰ ਔਰ ਵਪਾਰੀ ਦੇ ਵਿੱਚ, ਤਾਂ ਕਿ ਕੋਈ ਵੀ ਬੰਦਾ ਚਾਹੇ, ਆਪਾਂ ਅੱਜ ਕੱਲ੍ਹ ਸੁਣਨ ਨੂੰ ਮਿਲਦਾ ਨਾ, ਫਲਾਣਾ ਬੰਦਾ ਇਸ ਕੰਮ ਕਰਨ ਦੇ ਪੈਸੇ ਮੰਗਦਾ ਸੀ, ਕੁਝ ਮੰਗਦਾ ਸੀ। ਤੁਹਾਨੂੰ ਇੱਦਾਂ ਦੀ ਕੋਈ ਵੀ ਦਿੱਕਤ ਆਉਂਦੀ ਹੈ, ਅਸੀਂ ਹਾਜ਼ਰ ਹਾਂ, ਸਾਨੂੰ ਸੰਪਰਕ ਕਰੋ, ਤੁਹਾਨੂੰ ਕੋਈ ਦਿੱਕਤ ਅਸੀਂ ਨਹੀਂ ਆਉਣ ਦੇਵਾਂਗੇ।
ਸਰ, ਤੁਸੀਂ ਕਿਹਾ ਵਪਾਰੀਆਂ ਦੇ ਲਈ ਦਿੱਕਤਾਂ ਬਹੁਤ ਆਉਂਦੀਆਂ, ਅਸੀਂ ਬ੍ਰਿਜ ਦਾ ਕੰਮ ਕਰ ਰਹੇ ਹਾਂ। ਹੁਣ ਤੱਕ ਕਿਹੜੀਆਂ ਐਸੀਆਂ ਸਮੱਸਿਆਵਾਂ ਸੀ ਜਿਹੜੀਆਂ ਵਪਾਰੀਆਂ ਨੂੰ ਫੇਸ ਕਰਨੀਆਂ ਪੈਂਦੀਆਂ ਸੀ ਜਾਂ ਫਿਰ ਤੁਹਾਡੀ ਸਰਕਾਰ ਆਉਣ ਤੋਂ ਬਾਅਦ ਉਹ ਖਤਮ ਹੋਈਆਂ ਨੇ?
ਦੇਖੋ, ਜਿੱਦਾਂ ਮੈਂ G S T commission ਦੇ ਵਿੱਚ ਹਾਂ ਠਾਕੁਰ ਸਾਹਿਬ ਨਾਲ, ਮੈਂ G S T ਦੀ ਗੱਲ ਕਰੂੰਗਾ। ਸਾਡਾ ਤੁਹਾਨੂੰ ਜਾਣ ਕੇ ਸਰ ਬੜੀ ਖੁਸ਼ੀ ਹੋਊਗੀ, ਸਾਢੇ ਬਿਆਲੀ ਪਰਸੈਂਟ G S T ਦੀ ਗਰੋਥ ਹੋਈ ਹੈ ਪੰਜਾਬ ਦੇ ਵਿੱਚ। ਅੱਜ ਤੱਕ ਇਹ ਰਿਕਾਰਡ ਹੈ, ਪਹਿਲਾਂ ਪੰਜਾਬ 'ਚ ਇੰਨੀ ਗਰੋਥ ਨਹੀਂ ਹੋਈ ਸੀਗੀ। ਇਹ G S T ਜਿਹੜਾ ਕਮਿਸ਼ਨ ਬਣਾਇਆ ਨਾ, ਪਹਿਲਾਂ ਇੱਕ ਬੋਰਡ ਹੁੰਦਾ ਸੀਗਾ ਜਿਸ 'ਚ ਧਿਆਨ ਦਿੱਤਾ ਜਾਂਦਾ ਸੀਗਾ। ਸਾਡੇ ਮਾਨ ਸਾਹਿਬ ਦੀ ਦੋ ਹਜ਼ਾਰ ਬਾਈ ਸਰਕਾਰ ਆਈ, ਇਹਨਾਂ ਨੇ ਇਹਦਾ G S T ਦਾ ਕਮਿਸ਼ਨ ਬਣਾਈ ਗਈ, ਐਕਸਾਈਜ਼ ਟੈਕਸੇਸ਼ਨ ਡਿਪਾਰਟਮੈਂਟ ਬਣਾਏਗਾ। ਟ੍ਰੇਡ ਦੀ ਕਮਿਸ਼ਨ ਬਣਾਉਣ ਤੋਂ ਬਾਅਦ ਠਾਕੁਰ ਸਾਹਿਬ ਨੇ ਪੂਰੇ ਪੰਜਾਬ ਦੇ ਵਿੱਚ ਇੰਨੀ ਜ਼ਬਰਦਸਤ ਵਰਕਿੰਗ ਕੀਤੀ, ਅੱਜ ਹਰ ਪੰਜਾਬ ਦਾ ਵਪਾਰੀ ਸਾਡੀ ਵਰਕਿੰਗ ਤੋਂ ਖੁਸ਼ ਹੈ। ਹਰ ਸ਼ਹਿਰ ਦੇ ਵਿੱਚ ਜਿੱਥੇ ਪੰਜ ਸਾਲ 'ਚ ਇੱਕ ਮੀਟਿੰਗ ਹੁੰਦੀ ਸੀ, ਇੱਥੇ ਹਰ ਤਿੰਨ ਮਹੀਨਿਆਂ ਦੇ ਵਿੱਚ ਹਰ ਸ਼ਹਿਰ ਦੇ ਵਿੱਚ ਔਨ ਰਿਕਾਰਡ ਸਾਡੀ ਜਿਹੜੀ ਟੀਮ ਉਹਨਾਂ ਨੇ ਮੀਟਿੰਗ ਕੀਤੀ ਹੈ, ਵਪਾਰੀ ਦੀ ਮੁਸ਼ਕਲਾਂ ਸੁਣੀਆਂ ਵੀ ਹੈ, ਉਹਨਾਂ ਨੂੰ ਹੱਲ ਵੀ ਕਰਵਾਇਆ।
ਸਰ, ਵਪਾਰੀਆਂ ਦੇ ਵਿੱਚ ਮੀਟਿੰਗਾਂ ਤੁਸੀਂ ਕਹਿ ਰਹੇ ਹੋ ਲਗਾਤਾਰ ਹੋਈਆਂ ਤਿੰਨ ਤਿੰਨ ਮਹੀਨੇ ਬਾਅਦ, ਵਪਾਰੀਆਂ ਦੇ ਵਿੱਚ ਅਵੇਅਰਨੈਸ ਕਿੱਦਾਂ ਦੀ ਦੇਖਣ ਨੂੰ ਮਿਲ ਰਹੀ ਹੈ ਹੁਣ?
ਵਪਾਰੀ ਪਹਿਲਾਂ ਨਾਲੋਂ ਅਵੇਅਰਨੈਸ ਇਹ ਦੇਖਣ ਨੂੰ ਮਿਲ ਰਹੀ ਹੈ, ਅਸੀਂ ਜਿਹੜੇ ਵਿੱਚ ਜਿਹੜੇ ਵਿਚੋਲੀਏ ਸੀਗੇ ਨਾ, ਅਸੀਂ ਉਹ ਖਤਮ ਕਰਨ ਦਾ ਕੰਮ ਕੀਤਾ। ਸਭ ਤੋਂ ਪਹਿਲਾਂ ਵਪਾਰੀ ਨੂੰ ਕੋਈ ਦਿੱਕਤ ਆਣੀ, ਉਹਨਾਂ ਨੇ ਫਲਾਣਾ ਬੰਦਾ ਫੜ ਲੈਣਾ ਜੀ, ਆਹ ਬੰਦਾ ਵਿੱਚ ਪਾ ਲਿਆ ਜੀ, ਇਹ ਬੰਦਾ ਜਿਹੜਾ ਕੰਮ ਕਰ ਰਿਹਾ ਸੀ ਉਹ ਖਤਮ ਕਰਤਾ। ਅਸੀਂ ਕਿਹਾ ਸਿੱਧਾ ਆਫਿਸ ਦੇ ਵਿੱਚ ਜਾਓ, ਤੁਸੀਂ G S T ਨੂੰ, ਐਕਸਾਈਜ਼ ਟੈਕਸੇਸ਼ਨ ਨੂੰ ਹਊਆ ਨਾ ਬਣਾਓ, ਇਹ ਤੁਹਾਡੀ ਸਹੂਲਤਾਂ ਲਈ ਸਰਕਾਰਾਂ ਨੇ ਬਣਾਇਆ ਗਿਆ। ਤੁਸੀਂ ਇਹਨੂੰ ਹਊਆ ਨਾ ਬਣਾਉਂਦੇ ਹੋਏ ਤੁਸੀਂ ਪਹੁੰਚ ਕਰੋ ਅਫਸਰਾਂ ਤੱਕ। ਉਸ ਤੋਂ ਬਾਅਦ ਕੋਈ ਵੀ ਅਫਸਰ ਕੋਈ ਵੀ ਤੁਹਾਡੇ ਨਾਲ ਗਲਤ ਮਿਸਬੀਹੇਵ ਵੀ ਕਰਦਾ ਹੈ ਜਾਂ ਕੋਈ ਪੈਸੇ ਮੰਗਦਾ ਹੈ, ਤਾਂ ਸਾਨੂੰ ਤੁਸੀਂ ਉਹਦਾ ਸਬੂਤ ਭੇਜੋ, ਤੁਹਾਡਾ ਨਾਮ ਵੀ ਗੁਪਤ ਰੱਖਿਆ ਜਾਊਗਾ ਔਰ ਉਸ ਅਫਸਰ ਤੇ ਕਾਰਵਾਈ ਵੀ ਹੋਈ ਜਾਊਗੀ। ਔਰ ਤੁਸੀਂ ਦੇਖਿਆ ਹੋਣਾ ਕਿ ਬੜੇ ਤਗੜੇ ਤਗੜੇ, ਬੜੇ ਵੱਡੇ ਵੱਡੇ ਮਗਰਮੱਛਾਂ ਤੱਕ ਵੀ ਫੜੇ ਗਏ ਆ। ਪੰਜਾਬ ਸਰਕਾਰ ਨੇ ਕਾਰਵਾਈ ਕੀਤੀ ਹੈ, ਕਿਸੇ ਨੂੰ ਨਹੀਂ ਛੱਡਿਆ।
ਤਾਂ ਬਿਲਕੁਲ ਇਹ ਸਨ ਵ- ਵਪਾਰ ਵਿੰਗ ਦੇ ਐਡਵਾਈਜ਼ਰ, ਜਿਨ੍ਹਾਂ ਦੇ ਵੱਲੋਂ ਅੱਜ ਲੁਧਿਆਣਾ ਦੇ ਵਿੱਚ ਇੱਕ ਅਹਿਮ ਮੀਟਿੰਗ ਕੀਤੀ ਗਈ ਹੈ। ਜਿਨ੍ਹਾਂ ਦਾ G S T pending ਹੈ ਲੱਖਾਂ ਕਰੋੜਾਂ ਰੁਪਏ ਦਾ, ਤਾਂ ਉਹਨਾਂ ਦੇ ਲਈ ਇੱਕ O T S scheme ਹੈ, ਸਰਕਾਰ ਦੇ ਵੱਲੋਂ ਲਿਆਂਦੀ ਗਈ ਹੈ, ਵਨ ਟਾਈਮ ਸੈਟਲਮੈਂਟ। ਇਸ ਦੇ ਵਿਚਕਾਰ ਜੇਕਰ ਕਿਸੇ ਨੂੰ ਪੈਨਲਟੀ ਹੈ, ਚਾਹੇ ਉਹ ਪੱਚੀ ਲੱਖ ਦੀ ਹੈ, ਤੀਹ ਲੱਖ ਦੀ, ਉਹ ਤਾਂ ਮਾਫ ਹੋਏਗੀ, ਬਲਕਿ ਜਿਹੜਾ ਜਿਹਨਾਂ ਦਾ G S T ਦਾ ਜਿਹੜਾ ਜੁਰਮਾਨਾ ਲੱਗਿਆ, ਟੈਕਸ ਲੱਗਿਆ ਹੈ, ਉਹ ਵੀ ਪੰਜਾਹ ਪਰਸੈਂਟ ਜਿਹੜਾ ਡਿਸਕਾਊਂਟ ਦੇ ਉੱਤੇ ਉਹਨਾਂ ਦਾ ਜਿਹੜਾ ਕਿ ਸੈਟਲਮੈਂਟ ਹੈ ਉਹ ਕੀਤੀ ਜਾਵੇਗੀ। ਤਾਂ ਇਸ ਦੇ ਨਾਲ ਸਿੱਧੇ ਤੌਰ ਤੇ ਹਜ਼ਾਰਾਂ ਵਪਾਰੀਆਂ ਨੂੰ ਫਾਇਦਾ ਹੁੰਦਾ ਹੋਇਆ ਨਜ਼ਰ ਆਵੇਗਾ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਪਾਲ, Dainik Savera, ਲੁਧਿਆਣਾ।